ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਇਸ ਟਾਈਮ ਖੜੇ ਆ ਰੋਮ ਸੈਂਟਰ ਦੇ ਵਿੱਚ ਤੇ ਪਿਆਸਾ ਵਿਤੋਰੀਓ ਮਨੂਐਲੇ ਇਹ ਵਾਲੇ ਪਿਆਸੇ ਦਾ ਨਾਂ ਹੈ। ਤੇ ਪੰਜਾਬੀਆਂ ਦੀ ਪਹਿਲੀ ਪਸੰਦੀਦਾ ਮਿੱਤਰੋ ਇਹ ਪਿਆਸਾ ਹੈ। ਕਿਸੇ ਵੀ ਚੀਜ਼ ਦੀ ਲੋੜ ਹੋਵੇ ਆਪਣੇ ਪੰਜਾਬੀ ਵੀਰਾਂ ਨੂੰ ਤਾਂ ਇਹ ਪਿਆਸੇ ਤੱਕ ਜ਼ਰੂਰ ਪਹੁੰਚ ਕਰਦੇ ਆ, ਚਾਹੇ ਉਹ ਕਟਿੰਗ ਕਰਾਉਣ ਦਾ ਕੰਮ ਹੋਵੇ, ਚਾਹੇ ਉਹ ਸਮਾਨ ਖਰੀਦਣ ਦਾ ਕੰਮ ਹੋਵੇ, ਚਾਹੇ ਉਹ ਇੰਡੀਆ ਜਾਣ ਵਾਸਤੇ ਟਿਕਟਾਂ ਲੈਣ ਦਾ ਕੰਮ ਹੋਵੇ ਤੇ ਜਾਂ ਫਿਰ ਆਪਣੇ ਦੇਸ਼ ਨੂੰ ਪੈਸੇ ਭੇਜਣ ਦਾ ਕੰਮ ਹੋਵੇ। ਸਾਰੇ ਕੰਮ ਕਾਰ ਮਿੱਤਰੋ ਆਪਣੇ ਪੰਜਾਬੀਆਂ ਦੇ ਜਿਹੜੇ ਰੋਮ ਦੇ ਆਲੇ ਦੁਆਲੇ ਇਸ ਸ਼ਹਿਰ ਤੋਂ ਹੀ ਹੁੰਦੇ ਆ। ਤੇ ਅਸੀਂ ਵੀ ਸ਼ਹਿਰ ਦੇ ਬਿਲਕੁਲ ਲਾਗੇ ਹੀ ਬਿਲੋਂਗ ਕਰਦੇ ਆ, ਇਸ ਕਰਕੇ ਆਪਾਂ ਵੀ ਆਏ ਆ। ਜਿਹੜਾ ਆਪਣਾ ਉਰੇ ਆਉਣ ਦਾ ਮਕਸਦ ਹੈ ਉਹ ਆਪਾਂ ਸਮਾਨ ਲੈਣ ਵਾਸਤੇ ਆਏ ਆ, ਆਪਣੇ ਘਰ ਦਾ ਕਰਿਆਨੇ ਦਾ ਸਮਾਨ ਲੈਣ ਵਾਸਤੇ ਆਏ ਆ। ਬਹੁਤ ਦੁਕਾਨਾਂ ਨੇ ਉਰੇ ਆਪਣੇ ਪੰਜਾਬੀ ਵੀਰਾਂ ਦੀਆਂ ਵੀ ਨੇ ਤੇ ਬੰਗਲਾਦੇਸ਼ੀ ਭਰਾਵਾਂ ਦੀਆਂ ਵੀ ਨੇ, ਹੋਰ ਬਹੁਤ ਸਾਰੀਆਂ ਦੁਕਾਨਾਂ ਨੇ ਇਹ ਸ਼ਹਿਰ ਦੇ ਵਿੱਚ। ਤੇ ਆਪਾਂ ਉੱਥੋਂ ਸਮਾਨ ਲੈਣ ਵਾਸਤੇ ਆਏ ਤੇ ਮੇਰੇ ਨਾਲ ਸਿਮਰ ਵੀ ਆਈ ਅੱਜ।
ਸਤਿ ਸ਼੍ਰੀ ਅਕਾਲ ਜੀ।
ਤੇ ਰਲ ਮਿਲ ਕੇ ਮਿੱਤਰੋ ਕਰਾਂਗੇ ਸ਼ਾਪਿੰਗ ਤੇ ਤੁਸੀਂ ਸਾਡੇ ਨਾਲ ਜੁੜਿਓ ਤੇ ਆਪਾਂ ਤੁਹਾਨੂੰ ਵਲੌਗ ਵੀ ਸਾਰਾ ਘੁ- ਘੁਮਾਵਾਂਗੇ, ਦੱਸਾਂਗੇ, ਮਾੜੀ ਮੋਟੀ ਗੱਲਬਾਤ ਵੀ ਕਰਾਂਗੇ ਤੇ ਤੁਹਾਨੂੰ ਬਾਜ਼ਾਰ ਵੀ ਦਿਖਾਉਂਦੇ ਆ ਤੇ ਰੋਮ ਸ਼ਹਿਰ ਦੀਆਂ ਗਲੀਆਂ ਵੀ ਘੁਮਾਉਂਦੇ ਆ। ਗੱਡੀ ਮਿੱਤਰੋ ਆਪਾਂ ਨੇ ਆਪਣੀ ਪਾਰਕਿੰਗ ਦੇ ਵਿੱਚ ਲਾਤੀ ਆ ਤੇ ਪਾਰਕਿੰਗ ਦੇਖੋ ਕਿੱਥੇ ਲੱਗੀ ਆ ਆਪਣੀ। ਜਿਹੜੀ ਆਹ ਵਾਲੀ ਬਲੂ ਕਲਰ ਦੀ ਲਾਈਨ ਹੁੰਦੀ ਹੈ ਨਾ, ਤੇ ਆਹ ਦੇਖੋ ਜਿਹੜੀ ਬਲੂ ਕਲਰ ਦੀ ਲਾਈਨ ਹੈ, ਇਹਦੇ ਵਿੱਚ ਜਿਹੜੀ ਗੱਡੀ ਆਪਾਂ ਪਾਰਕਿੰਗ ਲਾਉਣੀ ਆ ਤਾਂ ਇਹਦੇ ਆਪਾਂ ਨੂੰ ਪੇਮੈਂਟ ਚਾਰਜ ਕਰਨੇ ਪੈਂਦੇ ਆ, ਪੈਸੇ ਦੇਣੇ ਪੈਂਦੇ ਆ ਆਪਾਂ ਇਹ ਇਸ ਚਾਰਜ ਦੇ, ਇਸ ਪਾਰਕ ਦੇ। ਤੇ ਜੇ ਕਿਤੇ ਲਾਈਨ ਉਰੇ ਵਾਈਟ ਹੋਵੇ ਤੇ ਫਿਰ ਉਹ ਫ੍ਰੀ ਹੁੰਦੀ ਆ। ਤੇ ਆਪਾਂ ਹੁਣ ਲੱਭ ਰਹੇ ਇੱਥੇ ਆਲੇ ਦੁਆਲੇ ਕਿਤੇ ਲੱਗਿਆ ਹੋਣਾ ਹੈ, ਜਿੱਥੇ ਪੈਸੇ ਕੁਆਇਨ ਪੈ ਕੇ ਨਾ ਆਪਾਂ ਨੂੰ ਟਿਕਟ ਮਿਲ ਜਾਂਦੀ ਆ। ਉਹ ਇੱਥੇ ਕਿਤੇ ਲੱਗਿਆ ਹੋਣਾ, ਜਾਂ ਫਿਰ ਇੱਧਰਲੀ ਸਾਈਡ ਹੋਣਾ ਜਾਂ ਫਿਰ ਇੱਧਰਲੀ ਸਾਈਡ ਹੋਣਾ, ਤੇ ਉੱਥੇ ਜਾ ਕੇ ਆਪਾਂ ਉਹਦੇ ਭਾਨ ਪਾ ਕੇ ਤੇ ਟਿਕਟ ਕੱਢ ਕੇ ਲੈ ਕੇ ਆਉਂਦੇ ਆ। ਤੇ ਲਿਆਓ ਪੈਸੇ ਮਾਇਆ।
ਮਾਇਆ।
ਆਪਾਂ ਨੂੰ ਚਾਹੀਦੇ ਆ ਮਤਲਬ ਦੋ ਢਾਈ ਯੂਰੋ ਲੱਗੇ ਜਾਂਦੇ ਲਗਭਗ, ਹੈ ਨਾ?
ਹਾਂਜੀ।
ਤੇ ਮੇਰੇ ਤੋਂ ਰੋਮ ਸ਼ਹਿਰ ਪੁਰਾਣਾ ਬਹੁਤ ਹੈ। ਤੇ ਆ ਦੇਖੋ ਇੱਧਰ ਦਰਵਾਜ਼ੇ ਕਿੰਨੇ ਕਿੰਨੇ ਪੁਰਾਣੇ ਦਰਵਾਜ਼ੇ ਨੇ। ਰੋਮ ਸ਼ਹਿਰ ਦੁਨੀਆ ਦੇ ਸਭ ਤੋਂ ਪੁਰਾਣੇ ਸ਼ਹਿਰਾਂ ਦੇ ਵਿੱਚੋਂ ਮਿੱਤਰੋ ਇੱਕ ਸ਼ਹਿਰ ਹੈ ਰੋਮ ਸ਼ਹਿਰ, ਜਿਹੜੇ ਅੱਜ ਵੀ ਆਪਣੀ ਜਿਹੜੀ ਖੂਬਸੂਰਤੀ ਹੈ ਨਾ ਉਹ ਇਦਾਂ ਹੀ ਬਰਕਰਾਰ ਰੱਖੀ ਹੋਈ ਆ। ਤੇ ਇੰਨੀਆਂ ਉੱਚੀਆਂ ਉੱਚੀਆਂ ਪੁਰਾਣੀਆਂ ਤੇ ਸੋਹਣੀਆਂ ਬਿਲਡਿੰਗਾਂ ਨਾ ਇਹਦੀ ਇਹ ਸ਼ਾਨ ਨੂੰ ਹੋਰ ਵੀ ਚਾਰ ਚੰਦ ਲਾ ਦਿੰਦੀ ਹੈ। ਤੇ ਘੁੰਮਣ ਦਾ ਜਿਹੜਾ ਆਨੰਦ ਆਉਂਦਾ ਨਾ ਰੋਮ ਸ਼ਹਿਰ ਦੇ ਵਿੱਚ, ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਡਿਫਰੈਂਟ ਫੀਲਿੰਗ ਕਰਵਾਉਂਦਾ ਹੈ। ਆਹ ਵਾਲੀ ਲਾਈਨ ਦੇ ਵਿੱਚ ਨਾ ਮਿੱਤਰੋ ਚਾਈਨੀਜ਼ ਦੁਕਾਨਾਂ ਬਹੁਤ ਨੇ। ਆਹ ਦੇਖੋ ਇੱਧਰ ਕਿੰਨਾ ਸੋਹਣਾ ਡਰੈਸ ਅਪ ਸੈਂਸ ਪਾਇਆ ਮੁੰਡੇ ਨੇ, ਫੈਸ਼ਨ ਨਿਊਜ਼ ਐਂਡ ਗੱਲਬਾਤ ਐਨ ਸਿਰਾ ਕਰਾਈ ਵੀ ਆ। ਪਾਰਕੋਮੈਟਰੋ ਟਿਕਟਸ ਆਹ ਵਾਲੇ ਜੰਤਰ ਜੋ ਮਿੱਤਰੋ ਨਿਕਲਦੀਆਂ ਪਾਰਕਿੰਗ ਦੀਆਂ ਟਿਕਟਾਂ। ਤੇ ਆਪਾਂ ਦੇਖਦੇ ਹਾਂ ਕਿੰਨੇ ਦੀ ਆਪਾਂ ਨੂੰ ਨਿਕਲਦੀ ਆ। ਟਾਈਮ ਇਸ ਟਾਈਮ ਬਾਰਾਂ ਵੱਜ ਕੇ ਪੰਜ ਮਿੰਟ ਹੋ ਗਏ ਆ। ਆਪਾਂ ਦੋ ਜ਼ੀਰੋ ਪਾਤੇ ਤੇ ਆਪਾਂ ਨੂੰ ਨਿਕਲਦੀ ਹੈ ਇਹ ਦੋ ਜ਼ੀਰੋ ਪੈ ਗਏ ਦੋ ਵਜੇ ਤੱਕ। ਬਹੁਤ ਹੈ ਨਾ, ਦੋ ਘੰਟੇ ਬਹੁਤ ਹੋ ਗਏ।
ਹਾਂਜੀ।
ਇੱਥੇ ਆਪਾਂ ਨੇ ਆਪਣਾ ਗੱਡੀ ਦਾ ਜਿਹੜਾ ਆਪਣਾ ਤਾਰਗਾ ਨੰਬਰ ਹੁੰਦਾ ਉਹ ਐਂਟਰ ਕਰਨਾ ਹੈ, ਨੰਬਰ ਪਲੇਟ ਨੰਬਰ, ਤੇ ਬਾਅਦ ਚ ਓਕੇ ਕਰ ਦੇਣਾ ਤੇ ਫਿਰ ਆਪਣੀ ਟਿਕਟ ਇੱਥੋਂ ਬਾਹਰ ਨਿਕਲ ਜਾਣੀ ਆ।
ਆਹ ਦੇਖੋ ਮਿੱਤਰੋ ਟਿਕਟ, ਇਹ ਆਪਾਂ ਨੂੰ ਮਿਲ ਗਈ ਆ ਦੋ ਵੱਜ ਕੇ ਅੱਠ ਮਿੰਟ ਤੱਕ। ਇੰਨੇ ਪੈਸੇ ਤੇਰੇ ਤੇਰੇ ਬਚਾ ਜਾ ਮੈਂ ਦੋ ਯੂਰੋ ਦਾ ਸਰਤਾ।
ਹਾਂਜੀ। ਓਕੇ ਜੀ।
ਤੇ ਤੁਸੀਂ ਦੇਖੋ ਮਿੱਤਰੋ ਬਾਹਰ ਦਾ ਇੱਧਰ ਵਿਊ ਕਿਆ ਸੋਹਣਾ ਹੈ। ਇਹ ਹੈਗੀ ਆ ਮੈਟਰੋ ਪਿਆਸਾ ਵਿਟੋਰੀਓ ਮਨੂਆਲੇ ਦੀ ਮੈਟਰੋ ਇਹ ਚੱਲਦੀ ਹੈ ਇਹ ਵਾਲੀ ਜਗ੍ਹਾ ਉੱਤੇ। ਮੰਨ ਲਓ ਵੀ ਨਾ ਅੱਜ ਚਲੋ ਮਤਲਬ ਵੀਕਡੇ ਵੀਕਐਂਡ ਡੇ ਨਹੀਂ ਹੈਗਾ ਨਾ, ਆਮ ਦਿਨ ਹੈ ਤੇ ਤੁਹਾਨੂੰ ਤਾਂ ਘੱਟ ਪੰਜਾਬੀ ਮਿਲਦੇ ਨੇ। ਨਹੀਂ ਇੱਥੇ ਪੰਜਾਬੀ ਬਹੁਤ ਮਿਲਦੇ ਆਪਾਂ ਨੂੰ। ਜੇ ਆਪਾਂ ਕਿਤੇ ਸ਼ਨੀਵਾਰ ਨੂੰ ਆਈਏ, ਹੋਰ ਦਿਨਾਂ ਦੇ ਵਿੱਚ ਆਈਏ ਨਾ, ਤਾਂ ਆਪਾਂ ਨੂੰ ਕਾਫੀ ਜ਼ਿਆਦਾ ਪੰਜਾਬੀ ਆਪਣੇ ਵੀਰ ਇੱਥੇ ਘੁੰਮਦੇ ਫਿਰਦੇ ਮਿਲ ਜਾਂਦੇ, ਕਿਉਂਕਿ ਇੱਥੇ ਨਾ ਇੱਧਰ ਬੈਕ ਸਾਈਡ ਐਮਬੈਸੀ ਵੀ ਦੇ ਬੈਕ ਸਾਈਡ ਆ। ਇਸ ਕਰਕੇ ਜਿਹੜੇ ਵੀ ਆਉਂਦੇ ਨੇ ਉਹ ਫਿਰ ਆਹੀ ਜਗ੍ਹਾ ਉੱਤੇ ਘੁੰਮ ਉਤਰ ਕੇ ਨਾ ਫਿਰ ਐਮਬੈਸੀ ਵੱਲ ਨੂੰ ਜਾਂਦੇ ਨੇ ਤੇ ਫਿਰ ਇੱਥੇ ਬਾਅਦ ਚ ਆਪਣੀ ਸਮਾਨ ਖਰੀਦਦਾ ਕੋਈ ਬੰਦਾ ਸੌ ਕਰੇ ਕੰਮ ਕੰਮ ਕਾਰ ਕਰ ਰਹੇ ਹੋਣ, ਇਸ ਪਿਆਸੇ ਵਿੱਚ ਹੋ ਜਾਂਦੇ ਆ। ਤੇ ਆਪਾਂ ਹੁਣ ਇੱਕ ਵਾਰੀ ਆਪਣੀ ਪਾਰਕਿੰਗ ਦੀ ਜਿਹੜੀ ਪਰਚੀ ਹੈ ਨਾ, ਇਹ ਗੱਡੀ ਰੱਖਣੀ ਮਿੱਤਰੋ ਜ਼ਰੂਰੀ ਆ। ਜੇ ਗੱਡੀ 'ਚ ਨਹੀਂ ਰੱਖੀ ਤਾਂ ਵੀ ਜੁਰਮਾਨਾ ਇਹਦਾ। ਇੱਥੇ ਰੱਖ ਕੇ ਜਾਵਾਂਗੇ, ਕਈ ਵਾਰ ਕੋਈ ਪੁਲਿਸ ਵਾਲਾ ਆ ਕੇ ਦੇਖੇ ਵੀ ਹਾਂ ਪਰਚੀ ਵਿੱਚ ਲੱਗੀ ਵੀ ਆ, ਤੇ ਤਾਂ ਛੱਡ ਕੇ ਜਾਂਦੇ ਆ ਉਹ। ਆ ਗਿਆ ਮਿੱਤਰੋ ਟਰਾਮ, ਕਰੋ ਚੈੱਕ। ਟਰਾਮ ਸਿਟੀ ਵੀ ਕਹਿੰਦੇ ਨੇ ਰੋਮ ਨੂੰ। ਬੜਾ ਸੋਹਣਾ ਸ਼ਹਿਰ ਆ ਆਪਣੇ ਆਪ ਦੇ ਵਿੱਚ। ਰੋਮ ਸ਼ਹਿਰ ਦੇ ਵਿੱਚ ਘੁੰਮਣ ਦਾ ਮਿੱਤਰੋ ਆਪਣੇ ਆਪ ਦੇ ਵਿੱਚ ਨਾ ਇੱਕ ਪ੍ਰਾਊਡ ਜਿਹੀ ਵਾਲੀ ਗੱਲ ਹੋ ਜਾਂਦੀ ਹੈ, ਬੜਾ ਸੋਹਣਾ ਲੱਗਦਾ ਹੈ। ਜਦੋਂ ਕਿਤੇ ਆਪਾਂ ਕਿਸੇ ਕੰਮ ਕਾਰ ਕਰਨ ਵਾਸਤੇ ਆਉਂਦੇ ਆ ਉਦੋਂ ਗੱਲਬਾਤ ਹੋਰ ਹੁੰਦੀ ਆ, ਤੇ ਜਦੋਂ ਆਪਾਂ ਇਕੱਲਾ ਬਸ ਘੁੰਮਣ ਵਾਸਤੇ ਹੀ ਆਉਂਦੇ ਆ ਤੇ ਉਦੋਂ ਗੱਲਬਾਤ ਹੋਰ ਹੋ ਜਾਂਦੀ ਆ। ਤੇ ਆਪਾਂ ਤਾਂ ਦੋਨੇ ਚੀਜ਼ਾਂ ਦੀ ਗੱਲ ਮਿਲਾ ਕੇ ਹੀ ਚੱਲਦੇ ਹੁੰਦੇ ਆ, ਕੰਮ ਕਾਰ ਵੀ ਕਰ ਲਈਦੇ ਆਪਣੇ ਆ ਕੇ ਤੇ ਘੁੰਮਣ ਫਿਰਨ ਵਾਲੀ ਫੀਲਿੰਗ ਵੀ ਲੈ ਲਈਦੀ ਆ। ਆਹ ਦੇਖੋ ਟਰਾਮ ਇੱਕ ਉਧਰੋਂ ਜਾ ਰਿਹਾ ਸੀਗਾ ਤੇ ਇੱਕ ਇਧਰੋਂ ਉਧਰ ਨੂੰ ਜਾ ਰਹੇ। ਮੰਨ ਲਓ ਬਹੁਤ ਜ਼ਿਆਦਾ ਮੇਰੇ ਤੋਂ ਸਰਵਿਸ ਹੈ, ਰੋਡ ਦੇ ਵਿਚਾਲੇ ਛੱਡੀ ਹੋਈ ਹੈ ਜਗ੍ਹਾ ਜਿੱਥੋਂ ਟਰਾਮ ਹੀ ਜਾਂਦੇ ਇਕੱਲੇ ਬਸ ਜਾਂਦੇ ਆਉਂਦੇ ਆ, ਤੇ ਜਿਹੜੀ ਬੱਸਾਂ ਸਰਵਿਸ ਉਹ ਵੀ ਵਿੱਚੇ ਜਾਂਦੀ ਆ, ਕਿਉਂਕਿ ਟ੍ਰੈਫਿਕ 'ਚ ਬੱਸ ਨੂੰ ਰੁਕਣ ਦੀ ਲੋੜ ਨਹੀਂ ਪੈਂਦੀ। ਰੋਮ ਸੈਂਟਰ ਦੇ ਵਿੱਚ ਇਦਾਂ ਦਾ ਹਿਸਾਬ ਬਣਾਇਆ ਇਹਨਾਂ ਨੇ, ਜਿਹੜੀ ਪ੍ਰਾਈਵੇਟ ਟ੍ਰੈਫਿਕ ਹੈ ਉਹ ਹੋਰ ਸਾਈਡ ਜਾਣੀ ਆ, ਪਰਲੀ ਸਾਈਡ ਜਾਂ ਉਰਲੀ ਸਾਈਡ, ਤੇ ਜਿਹੜੀ ਮੰਨ ਲਾ ਟਰਾਮ ਹੋ ਗਏ, ਬੱਸਾਂ ਹੋ ਗਈਆਂ, ਉਹ ਸਾਰੀਆਂ ਜਾਂਦੀਆਂ ਸੈਂਟਰ ਵੱਲ ਨੂੰ। ਉਹਨਾਂ ਨੂੰ ਟ੍ਰੈਫਿਕ 'ਚ ਰੁਕਣ ਦੀ ਕਿਸੇ ਪਾਸੇ ਲੋੜ ਨਹੀਂ ਪੈਂਦੀ। ਇੰਨਾ ਸੋਹਣਾ ਸੈਟਅਪ ਕੀਤਾ ਇਹਨਾਂ ਨੇ ਟ੍ਰੈਫਿਕ ਰੂਲਾਂ ਦਾ ਰੋਮ ਸੈਂਟਰ ਦੇ ਵਿੱਚ। ਹੁਣ ਮਿੱਤਰੋ ਟਾਈਮ ਬਾਰਾਂ ਵੱਜ ਕੇ ਪੱਚੀ ਮਿੰਟ ਹੋ ਗਏ ਆ ਤੇ ਸਾਡਾ ਟਾਈਮ ਹੋ ਗਿਆ ਰੋਟੀ ਪਾਣੀ ਖਾਣ ਦਾ। ਤੇ ਸੋਚਿਆ ਵੀ ਚਲੋ ਚਾਹ ਪਾਣੀ ਕੀ ਪੀਣਾ, ਵੀ ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਹੀ ਚੱਲਦੇ ਹਾਂ ਘਰ ਨੂੰ। ਤੇ ਆਪਾਂ ਇਸ ਟਾਈਮ ਬੈਠੇ ਹਾਂ ਇੰਡੀਅਨ ਫਾਸਟ ਫੂਡ ਵਾਲਿਆਂ ਦੇ, ਜਿਹੜਾ ਰੋਮ ਪਿਆਸਾ ਵਿੱਚ ਉਹਦੇ ਦੇ ਵਿੱਚ ਪੈਂਦਾ ਹੈ। ਇੱਥੇ ਬੈਠੇ ਹਾਂ ਆਪਾਂ, ਲੰਗਰ ਪਾਣੀ ਛਕ ਕੇ ਉਸ ਤੋਂ ਬਾਅਦ ਵੀ ਕਰਾਂਗੇ ਆਪਾਂ ਆਪਣੀ ਸ਼ਾਪਿੰਗ। ਲੈ ਵੀਰੇ, thank you very much. ਲਓ ਮੈਂ ਤਾਂ ਕਰੋ ਚੈੱਕ ਥਾਲੀ, ਇਹ ਸਲਾਦ ਤੇ ਰਾਈਸ, ਰੋਟੀਆਂ ਦੇਖੋ ਚੈੱਕ ਕਰੋ ਇਧਰ। ਆ ਕੀ ਰੱਖਦੇ ਜੀ ਮੈਨੂੰ ਪਤਾ
ਇਹ ਜੀ ਉਹ ਕੋਫਤਾ ਹੈ ਜੀ, ਕੋਫਤਾ ਹੁੰਦਾ ਜਿਹੜਾ।
ਹੈ ਭੁੱਖ ਤਾਂ ਹੁੰਦਾ, ਠੀਕ ਹੈ।
ਹਾਂਜੀ।
ਸੇਵੇਂ ਤਾਂ ਸਾਰੀ ਪਲੇਟ ਭਰਾਈ ਥਾਲੀ ਸਬਜ਼ੀ ਨਾਲੇ ਬਣਾ ਲਈ ਸਾਰੀ।
ਨਹੀਂ, ਮੈਂ ਕਿਹਾ ਮੈਂ ਕਹਿੰਦੇ ਵੈਜ ਖਾਂਦੇ ਹੋ ਤੁਸੀਂ, ਮੈਂ ਕਿਹਾ ਹਾਂਜੀ।
ਮਿੱਤਰੋ ਖਾਣੇ ਪੀਣ ਵਾਲਾ ਤਾਂ ਐਨ ਬਿਲਕੁਲ ਲਾਜਵਾਬ ਹੈ, ਕੋਈ ਇਦਾਂ ਦੀ ਗੱਲਬਾਤ ਹੈ ਨਹੀਂ। ਇਸ ਤਾਂ ਵੀਹ ਸਾਲ ਦੇ ਆਉਂਦੇ ਆ ਇੱਥੇ। ਜਦੋਂ ਪਹਿਲਾਂ ਬਾਪੂ ਜੀ ਆਉਂਦੇ ਸੀਗੇ, ਜਿੱਦਾਂ ਪਹਿਲਾਂ ਗੱਲ ਕੀਤੀ ਆਪਾਂ ਨੇ ਫਾਸਟ ਇੰਡੀਅਨ ਫਾਸਟ ਫੂਡ ਦੇ ਉੱਤੇ ਬੈਠੇ ਰੋਟੀ ਖਾ ਰਹੇ ਆਪਾਂ, ਤੇ ਵੀਹ ਸਾਲ ਪਹਿਲਾਂ ਬਾਪੂ ਜੀ ਵੀ ਆਉਂਦੇ ਸੀ ਇੱਥੇ, ਤੇ ਉਸ ਤੋਂ ਬਾਅਦ ਲਗਾਤਾਰ ਅਸੀਂ ਵੀ ਆਉਂਦੇ ਰਹੇ ਆ। ਤੇ ਅੱਜ ਬਾਈ ਹੋਣੀ ਬੈਠੇ ਨੇ ਕਾਊਂਟਰ ਦੇ ਉੱਤੇ, ਤੇ ਪਹਿਲਾਂ ਦੇ ਬਾਪੂ ਹੋਣੀ ਬਹਿੰਦੇ ਹੁੰਦੇ ਸੀਗੇ, ਤੇ ਟੇਸਟ ਵਿੱਚ ਦਿਨ ਪਰ ਦਿਨ ਫਰਕ ਹੀ ਪੈਂਦਾ ਨਾ, ਮਿਲਿਓਰ ਹੀ ਹੁੰਦਾ ਜਾਂਦਾ ਕੰਮ, ਮਤਲਬ ਵੀ ਬੈਟਰ ਐਂਡ ਕੁਆਲਿਟੀ। ਖਾਣ ਪੀਣ ਦੇ ਮਾਮਲੇ ਵਿੱਚ ਕੋਈ ਇਦਾਂ ਦੀ ਗੱਲ ਨਹੀਂ। ਜਿੰਨੇ ਆਪਣੇ ਪੰਜਾਬੀ ਭੈਣ ਭਰਾ ਆਉਂਦੇ ਨੇ, ਐਮਬੈਸੀ ਕੰਮਾਂ ਕਾਰਾਂ ਵਿੱਚ ਆਉਂਦੇ, ਸਾਰੇ ਇੱਥੇ ਰੁਕ ਕੇ ਜਾਂਦੇ ਨੇ ਲਗਭਗ। ਪਰ ਜੇ ਹਲੇ ਵੀ ਕੋਈ ਨਹੀਂ ਰੁਕਦਾ ਆ ਕੇ ਤਾਂ ਜ਼ਰੂਰ ਇੱਥੇ ਖਾ ਕੇ ਜਾਓ ਟੇਸਟ ਸਾਡੇ ਕਹਿਣ ਦੇ ਉੱਤੇ। ਤੇ ਮੈਂ ਕਹਿੰਦਾ ਤੁਹਾਨੂੰ ਯਾਰ ਮਜ਼ਾ ਆਣਾ ਐਂਡ ਪੰਜਾਬ ਦੀ ਯਾਦ ਆ ਜਾਣੀ ਹੈ। ਜਿੱਦਾਂ ਤੁਸੀਂ ਪੰਜਾਬ 'ਚ ਬੈਠ ਕੇ ਰੋਟੀ ਖਾਂਦੇ ਹੋ ਨਾ, ਤੇ ਉਦਾਂ ਦੀ ਗੱਲ ਨਾ ਆਈ ਨਾ ਤਾਂ ਜੋ ਮਰਜ਼ੀ ਕਰ ਲਿਓ। ਬਾਹਲੀ ਘੈਂਟ ਗੱਲਬਾਤ ਆ ਰੋਟੀ ਦੇ ਨਾਲ ਨਾਲ ਤੁਹਾਨੂੰ ਹੋਰ ਵੀ ਦਿਖਾਉਣਾ ਬੜਾ ਕੁਝ ਹੁੰਦਾ ਬਾਈ ਉਹਨਾਂ ਦੇ ਕੋਲ ਇੱਧਰ। ਤੇ ਜਿਹੜੀ ਮਠਿਆਈ ਤੁਸੀਂ ਦੇਖਦੇ ਹੋ ਸਾਰੀ ਆਪਣੀ ਦੁਕਾਨ ਤੇ ਖੁਦ ਆਪ ਬਣਾਉਂਦੇ ਨੇ ਬਾਈ ਹੋਣੀ। ਤੇ ਤੁਸੀਂ ਹੁਣ ਸਾਰੇ ਨਾਮ ਮੈਂ ਕਿੱਥੇ ਪੜ੍ਹ ਸਕਦਾ, ਤੁਸੀਂ ਆਪ ਸਾਰੇ ਸਿਆਣੇ ਹੋ, ਦੇਖ ਸਕਦੇ ਹੋ। ਤੇ ਆਹ ਜਿਹੜੀ ਮੇਰੀ ਫੇਵਰਟ ਹੈ ਬਿਲਕੁਲ, ਆਹ ਮਿਲਕੀ ਮੇਰਾ ਬਹੁਤ ਫੇਵਰਟ ਹੈ। ਹਾਂਜੀ, ਇੱਕ ਪੀਸ ਖਿਲਾ ਦਿਓ, ਸਹੀ ਗੱਲ ਹੈ। ਸਿਰਫ ਖਾਣਾ ਇੱਕ ਪੀਸ ਹੈ।
ਨਹੀਂ ਜੀ, ਮੈਂ ਰੋਟੀ ਨਾਲ ਰੱਜ।
ਗੁਰਸ਼ਾਨ ਵੀ ਜਿਹੜਾ ਬਹੁਤ ਪਸੰਦ ਕਰਦਾ। ਹਾਂ, ਫਿਰ ਅੱਧਾ ਦੇ ਦੇ ਵੀਰੇ ਪੀਸ। ਤੁਸੀਂ ਮਿੱਤਰੋ ਕੁਆਲਿਟੀ ਚੈੱਕ ਕਰੋ ਪਹਿਲਾਂ ਪੀਸ ਦੀ, ਬਾਹਲੀ ਸੋਹਣੀ ਗੱਲਬਾਤ ਹੈ, ਬਾਹਲਾ ਘੈਂਟ ਹੈ। ਤੇ ਸਮੋਸੇ ਵੀ ਸਾਰੇ ਆਪ ਤਿਆਰ ਕਰਦੇ ਨੇ। ਜੋ ਵੀ ਤੁਸੀਂ ਚੀਜ਼ ਦੇਖਦੇ ਹੋ ਨਾ, ਫੂਡ ਦੇਖਦੇ ਹੋ, ਇਹ ਸਾਰੇ ਇਹਨਾਂ ਦੀ ਕਿਚਨ ਦੇ ਵਿੱਚ ਖੁਦ ਆਪ ਤਿਆਰ ਕਰਦੇ ਨੇ। ਤੇ ਇਧਰ ਆ ਗਿਆ ਤਾਵਲਾ ਕੱਲ੍ਹ ਦਾ, ਜਿਹਦੇ ਵਿੱਚ ਵੈਜ ਦੇ ਵਿੱਚ ਵੀ ਆ ਤੇ ਨਾਨ ਵੈਜ ਦੇ ਵਿੱਚ ਵੀ ਆ, ਤੇ ਪਲੇਟ ਸਿਸਟਮ ਵੀ ਆ। ਦੇਖੋ ਪਲੇਟ ਸਿਸਟਮ ਵੀ ਆ। ਤੁਹਾਡਾ ਜੋ ਦਿਲ ਕਰਦਾ, ਜਿੱਦਾਂ ਦਿਲ ਕਰਦਾ ਖਾਣ ਵਾਸਤੇ, ਤੁਸੀਂ ਇੱਥੇ ਬੈਠ ਕੇ ਐਨ ਖੁੱਲੀ ਹਵਾ ਦੇ ਵਿੱਚ ਆਨੰਦ ਨਾਲ ਖਾ ਸਕਦੇ ਹੋ ਤੇ ਆਪਣੇ ਪੰਜਾਬ ਨੂੰ ਯਾਦ ਕਰ ਸਕਦੇ ਹੋ। ਠੀਕ ਹੈ bro, thank you very much ਇੰਨਾ ਪਿਆਰ ਦੇਣ ਲਈ।
Thank you ਭਾਜੀ, ਸਤਿ ਸ਼੍ਰੀ ਅਕਾਲ। Thank you, thank you, thank you, thank ਬਿਲਕੁਲ ਬਿਲਕੁਲ, ਮੈਂ ਜ਼ਰੂਰ ਆਉਂਗਾ, ਜ਼ਰੂਰ।
ਫਿਰ ਮਿਲਦੇ ਹਾਂ, ਸਾਡੇ ਕੋਲ ਵੀ ਕਦੇ ਟਾਈਮ ਕੱਢ ਕੇ ਆਇਓ। ਠੀਕ ਹੈ ਬ్రో।
ਓਕੇ, ਸਤਿ ਸ਼੍ਰੀ ਅਕਾਲ ਭਾਬੀ।
ਉਹ ਸਾਹਮਣੇ ਵਾਲੀ ਜਗ੍ਹਾ ਤੇ ਮਿੱਤਰੋ ਲੱਗਦਾ ਰੋਮ ਦਾ ਚੋਰ ਬਾਜ਼ਾਰ। ਤੁਸੀਂ ਉੱਥੋਂ ਇਕੱਠ ਦੇਖ ਕੇ ਅੰਦਾਜ਼ਾ ਲਾ ਹੀ ਸਕਦੇ ਹੋ। ਕੋਲ ਜਾ ਕੇ ਮੈਂ ਵੀਡੀਓ ਤਾਂ ਨਹੀਂ ਬਣਾ ਸਕਦਾ ਕਿਉਂਕਿ ਕਿਸੇ ਵੀ ਟਾਈਮ ਹੱਥ ਦੇ ਵਿੱਚ ਉੱਥੋਂ ਇਹ ਫੋਨ ਵੀ ਖੋਹ ਕੇ ਲੈ ਕੇ ਜਾ ਸਕਦੇ ਆ। ਇਸ ਕਰਕੇ ਉਹ ਤੱਕ ਬਾਜ਼ਾਰ ਲੱਗਿਆ ਵਾ। ਐਦਾਂ ਹੀ ਸਾਰਾ ਸਮਾਨ ਇਹ ਰੱਖ ਰੱਖ ਕੇ ਵੇਚਦੇ ਆ। ਜਦੋਂ ਪੁਲਿਸ ਆਉਂਦੀ ਆ ਉਦੋਂ ਭੱਜ ਜਾਂਦੇ ਨੇ ਫਿਰ। ਇਹ ਹੈਗੇ ਮਿੱਤਰੋ ਗੋਲ ਮਾਰਕੀਟ, ਜਿੱਥੋਂ ਆਪਾਂ ਲੈ ਕੇ ਜਾਣਾ ਇਹ ਸਮਾਨ। ਉਰੇ ਸਾਰੀ ਦੁਕਾਨਾਂ ਮਿਲ ਜਾਣੀਆਂ। ਇੱਧਰ ਚਿਕਨ ਦੀ ਦੁਕਾਨ, ਜਿੱਥੋਂ ਮੀਟ ਮੂਟ ਮਿਲਦਾ, ਤੇ ਇੱਧਰ ਸਬਜ਼ੀ ਭਾਜੀ, ਕਰਿਆਨੇ ਦਾ ਸਮਾਨ। ਤੇ ਆਪਾਂ ਲਗਭਗ ਇੱਕੋ ਸ਼ਾਪ ਤੇ ਜਦੋਂ ਵੀ ਆਈਦਾ, ਇੱਕੋ ਸ਼ਾਪ ਤੇ ਆਈਦਾ ਤੇ ਉਹ ਆਪਣੇ ਬਾਈ ਜੀ ਕੋਲ ਆਈਦਾ। ਤੇ ਜਿੰਨੀ ਵਾਰ ਵੀ ਸਮਾਨ ਲੈਣ ਵਾਸਤੇ ਆਈਏ, ਇਹ ਬਾਈ ਕੋਲ ਆਈਦਾ। ਬ੍ਰਦਰ ਕੈਸੇ ਹੋ?
ਓਏ ਸਤਿ ਸ਼੍ਰੀ ਅਕਾਲ ਭਾਜੀ, कैसे हो?
ਸਤਿ ਸ਼੍ਰੀ ਅਕਾਲ। अच्छे हो? ठीक ठाक हो? सामान हमारा खत्म हो गया यार, हमने खा ज्यादा लिया, हमने खा ज्यादा लिया।
ठीक ठाक भाजी। क्यों, बहुत दिन आया नहीं इधर। और सब ठीक ठाक?
सब अच्छा है। ਤੇ ਇਹਨਾਂ ਤੋਂ ਲਵਾਂਗੇ ਮਿੱਤਰੋ ਆਪਾਂ ਸਮਾਨ। ਸਮਾਨ ਕੋਈ ਇਦਾਂ ਦਾ ਨਾ ਹੋਵੇ, ਇਹਨਾਂ ਕੋਲ ਨਾ ਹੋਵੇ ਤਾਂ ਹੋ ਹੀ ਨਹੀਂ ਸਕਦਾ ਕੋਈ। ਸਾਰਾ ਸਮਾਨ ਪਿਆ ਉਰੇ। ਚੰਗੇ ਚੰਗੀਆਂ ਚੀਜ਼ਾਂ ਸਾਰੀਆਂ ਮਿੱਤਰੋ ਮਿਲ ਜਾਣੀਆਂ ਉਰੇ। ਜਿੱਦਾਂ ਆਹ ਦੇਖੋ ਦਾਖਾਂ ਕਿੰਨੇ ਪ੍ਰਕਾਰ ਦੀਆਂ ਮਿਲਦੀਆਂ, ਛੁਆਰੇ ਮਿਲ ਜਾਂਦੇ ਆ, ਫਰੂਟਾ ਸੇਕਾ ਮਿਲ ਜਾਂਦਾ ਹੈ, ਛੁਆਰੇ ਦੇਖੋ ਪਏ ਕਿੰਨਾ ਸਮਾਨ ਹੈ, ਕੈਰੀ ਵੀ ਪਈ ਆ, ਸਾਰਾ ਸਮਾਨ ਆਪਣੇ ਇੰਡੀਅਨ ਟੱਚ ਵਾਲੀਆਂ ਹਰੇਕ ਚੀਜ਼ ਇੱਥੇ ਮਿਲ ਜਾਂਦੀ ਹੈ। ਤੇ ਸਿਮਰ ਕਰ ਲਾ ਮੈਂ ਆਰਡਰ, ਜੋ ਸਮਾਨ ਚਾਹੀਦਾ ਲੈ ਲਓ, ਠੀਕ ਹੈ।
ਠੀਕ ਹੈ ਜੀ।
ਤੇ ਮਾਰਕੀਟ ਮਿੱਤਰੋ ਬਹੁਤ ਵੱਡੀ ਆ। ਇੱਧਰ ਤੱਕ ਦੇਖੋ ਲਾਈਨ ਦੇ ਵਿੱਚ ਤੇ ਇੱਧਰ ਤੱਕ ਲਾਈਨ ਦੇ ਵਿੱਚ, ਬੈਕ ਸਾਈਡ ਤੇ ਤੁਹਾਨੂੰ ਮੈਂ ਦਿਖਾ ਕੇ ਲੈ ਕੇ ਆਉਣਾ। ਤੁਸੀਂ ਸਮਾਨ ਲੈ ਲਓ, ਮੈਂ ਗੇੜਾ ਕਢਾ ਗਿਆ, ਠੀਕ ਹੈ।
ਓਕੇ ਜੀ।
ਤੇ ਕਾਫੀ ਜ਼ਿਆਦਾ ਮਿੱਤਰੋ ਮਾਰਕੀਟ ਵੱਡੀ ਹੈ ਇਹ।
ਸਬਜ਼ੀ ਭਾਜੀ ਸਮਾਨ ਹੀ ਮਿਲ ਜਾਂਦਾ ਸਾਰਾ, ਜੇ ਕਿਸੇ ਨੇ ਸਬਜ਼ੀ ਭਾਜੀ ਸਮਾਨ ਲੈਣਾ ਉਹ ਵੀ ਮਿਲ ਜਾਂਦਾ। ਪਰ ਚਿਕਨ ਦੀਆਂ ਮੀਟ ਦੀਆਂ ਦੁਕਾਨਾਂ ਕੁਝ ਜ਼ਿਆਦਾ ਨੇ ਇੱਥੇ। ਤੇ ਇੱਧਰ ਆ ਸਾਰਾ ਡਿਪਾਰਟਮੈਂਟ ਹੈ, ਇੱਥੇ ਮੱਛੀ ਮਿਲਦੀ ਸਾਰੀ। ਦੇਖੋ ਜਿੰਨੀ ਤੁਸੀਂ ਦੇਖਦੇ ਨਾ ਇੱਧਰ ਜਿੰਨੀਆਂ ਵੀ ਦੁਕਾਨਾਂ ਹੈ, ਇਹ ਸਾਰੀਆਂ ਦੁਕਾਨਾਂ ਮੱਛੀ ਦੀਆਂ ਦੁਕਾਨਾਂ ਸਾਰੀਆਂ। ਦੇਖੋ ਇੱਧਰ ਤੱਕ। ਹਾਂਜੀ, ਕਿੰਨਾ ਸਮਾਨ ਪਵਾ ਲਿਆ?
ਹਾਂਜੀ, ਪਵਾ ਲਿਆ, ਬਸ ਥੋੜਾ ਰਹਿ ਗਿਆ ਜੀ।
ਦਾਲਾਂ ਸਾਰੇ ਕਿਲੋ ਕਿ ਦੋ ਦੋ ਕਿਲੋ ਪਾਈਆਂ?
ਕਿਲੋ ਕਿਲੋ ਪਵਾਈਆਂ ਜੀ।
ਕਿਲੋ ਪਵਾ ਲਓ।
ਹਾਂਜੀ।
ਠੀਕ ਹੈ, ਠੀਕ ਹੈ। ਹੋਰ ਕੋਈ ਬਦਾਮ ਕੋਈ ਚੀਜ਼ਾਂ ਚੀਜ਼ਾਂ ਪਵਾ ਲਈ ਥੋੜੀਆਂ? ਗਰਮੀ ਹੈ ਹੁਣ ਤਾਂ ਨਾ, ਹੁਣ ਤਾਂ ਗਰਮੀ ਹੈ।
ਹਾਂਜੀ, ਹੁਣ ਨੀ ਖਾ ਹੁੰਦੀਆਂ। ਨਹੀਂ।
ਹਾਂ, ਫਿਰ ਸ਼ੱਕਰ ਪਵਾ ਲਈ। ਭਾਈਜਾਨ ਸ਼ੱਕਰ ਹੈ? ਸ਼ੱਕਰ, ਦੇਸੀ ਸ਼ੱਕਰ
है ना, गुड़ है, शक्कर एक मिनट है।
ਗੁੜ ਦੇ ਦਿਓ ਨਾ, ਇਹ ਗੁੜ ਦੇ ਦਿਓ, ਗੁੜ ਇੱਕ ਕਿਲੋ ਵਾਲਾ, ਇੱਕ ਕਿਲੋ ਵਾਲਾ।
एक किलो वाला।
ਹਾਂ ਹਨਾ, ਗੁੜ ਵਧੀਆ ਹੁੰਦਾ ਹੈ।
ਮਿਸ਼ਰੀ ਨਹੀਂ।
ਗੁੜ ਗਰਮੀ ਦੇ ਵਿੱਚ ਗੁੜ ਦੇ ਵਿੱਚ ਪਾਣੀ ਪਾ ਠੰਡਾ ਹੁੰਦਾ ਪੀਣ ਨੂੰ।
ਓਕੇ।
ਓਕੇ, ਲੈ ਕਿਲੋ ਗੁੜ ਲਵੇ ਤੋਂ ਲੈ ਲਿਆ ਆਪਾਂ ਨੇ। ਤੇਲ ਮਿੱਤਰੋ ਦੋ ਤਰ੍ਹਾਂ ਦੇ ਹੁੰਦੇ ਆ, ਦੇਖੋ ਸੌ ਪਰਸੈਂਟ ਵਰਜਨ ਕੋਕੋਨਟ ਆਇਲ, ਤੇ ਇਹ ਵੀ ਤੇਲ ਹੈ, ਤੇ ਇਹ ਵੀ ਦੇਖੋ, ਇਹ ਵੀ ਕੋਕੋਨਟ ਦਾ ਤੇਲ ਹੈ। ਜਿਹੜਾ ਇਹ ਵਾਲਾ ਤੇਲ ਹੈ ਇਹ ਹੈਗਾ ਸਿਰ ਨੂੰ ਵਾਲਾਂ ਵੂਲਾਂ ਲਾਉਣ ਵਾਸਤੇ ਤੇਲ ਹੁੰਦਾ ਹੈ, ਤੇ ਜਿਹੜਾ ਆਹ ਵਾਲਾ ਤੇਲ ਹੈ ਇਹ ਹੁੰਦਾ ਕੁੱਕ ਕਰਕੇ ਖਾਣ ਵਾਸਤੇ, ਬਹੁਤ ਵਧੀਆ ਹੁੰਦਾ ਮਿੱਤਰੋ। ਮੰਨ ਲਾ ਵੀ ਨਾਰੀਅਲ ਤੇਲ ਦਾ ਤੜਕਾ ਲਾ ਕੇ ਖਾਣ ਨੂੰ ਬਹੁਤ ਘੈਂਟ ਚੀਜ਼ ਹੁੰਦੀ ਹੈ, ਬਹੁਤ ਤੱਤ ਹੁੰਦੇ ਇਹਦੇ ਵਿੱਚ ਇਹਦੇ। ਇੱਧਰ ਪਏ ਨੇ ਸਾਰੇ ਮਿੱਤਰੋ ਮਸਾਲੇ, ਦੇਖੋ ਇੱਧਰ ਪਏ ਰੰਗ ਬਰੰਗੀਆਂ ਲਾਲ, ਪੀਲੀਆਂ, ਚਿੱਟੀਆਂ ਮਿਰਚਾਂ, ਆਹ ਚਿੱਟੀਆਂ ਮਿਰਚਾਂ, ਕੱਲੀਆਂ ਲਾਲ, ਤੇ ਉਹ ਪਿੱਛੇ ਕਾਲੀਆਂ ਮਿਰਚਾਂ ਪਈਆਂ ਨੇ, ਤੇ ਆਹ ਪਤਾ ਨਹੀਂ ਕਿਹੜੀ ਚੀਜ਼ ਪਈ ਆ। ਆਹ ਕਰਿਓ ਮਿੱਤਰੋ, ਦੱਸਿਓ ਕਰਕੇ ਕਮੈਂਟ ਜੇ ਤੁਹਾਨੂੰ ਪਤਾ ਵੀ ਇਹ ਚੀਜ਼ ਨੂੰ ਕੀ ਕਹਿੰਦੇ ਇਹ ਚੀਜ਼ ਨੂੰ। ਤੇ ਆਹ ਤਾਂ ਮੈਨੂੰ ਲੱਗਦਾ ਜਿੱਦਾਂ ਬਲੂਬੈਰੀ ਹੁੰਦੀ ਹੈ ਨਾ, ਪੈਪਰਮਿੰਟ ਡੋਲਚੇ, ਪਤਾ ਨਹੀਂ ਕੀ ਚੀਜ਼ ਹੈ, ਲਾਚੀਆਂ, ਮਤਲਬ ਇਹ ਤਰ੍ਹਾਂ ਦੇ ਮਸਾਲੇ ਆ ਨਾ ਜਿਹੜੇ ਅੱਧੇ ਤਾਂ ਆਪਾਂ ਨੂੰ ਖੁਦ ਨਹੀਂ ਪਤਾ ਹੁੰਦਾ ਵੀ ਕੀ ਚੀਜ਼ ਹੁੰਦੀ ਆ।
ਤੇ ਸੌਂਫ,
ਤੇ ਆਪਾਂ ਇੱਥੋਂ ਲੱਤੇ ਆ ਕਿਲੋ ਤਾਂ ਜੀਰਾ ਤੱਕ
ਜੀਰਾ, ਸੌਂਫ ਤੇ ਜਿਵੇਂ ਅਜਵਾਇਣ ਹੈਗੀ ਹੈ ਜੀ ਘਰੇ, ਤੇ ਬਸ ਇੰਨਾ ਕੁ ਹੁੰਦੀ ਹੈ ਮੇਨ। ਹਾਂਜੀ।
ਬਸ ਦੋ ਤਿੰਨ ਚੀਜ਼ਾਂ ਲੱਤੇ ਮੇਰੇ ਤੋਂ ਸਾਰੀਆਂ ਆਪਾਂ ਨੇ ਕਰੀ ਇੱਥੋਂ, ਤੇ ਬਾਕੀ ਸਮਾਨ ਇੱਥੇ ਸਾਰਾ ਮਿਲ ਜਾਂਦਾ ਹੈ, ਤੇ ਜੋ ਮਰਜ਼ੀ ਲੈ ਲਓ। ਦੇਖੋ ਇੱਧਰ ਆਹ ਪਤਾ ਨਹੀਂ ਕੀ ਚੀਜ਼ ਦੇਖੋ ਇੱਧਰ। ਭਈਆ ਜੀ ਕਿਆ ਚੀਜ਼ ਹੈ? ਕਨੇਲਾ, ਕਨੇਲਾ, ਦਾਲਚੀਨੀ ਮਿੱਤਰੋ,
ਥੋੜਾ ਜਿਹਾ ਪਾ ਦੋ ਹਰੀ ਮਿਰਚ। ਹਾਂਜੀ।
ਬਹੁਤ ਹਰੇਕ ਚੀਜ਼ ਮਿਲ ਜਾਂਦੀ, ਹਰੇਕ ਚੀਜ਼ ਕੋਈ ਮਰਜ਼ੀ ਲਵੇ। ਇਹ ਹੈਗੀਆਂ ਨੇ ਖੰਜੂਰਾਂ ਜਿਹੜੀਆਂ ਸਿੱਧੀਆਂ ਦੁਬਈ ਤੋਂ ਆਉਂਦੀਆਂ ਮਿੱਤਰੋ। ਆਹ ਦੇਖੋ ਊਂਟ ਦੀ ਫੋਟੋ ਵੀ ਬਣਾਈ ਵੀ ਉੱਤੇ, ਕਿੰਨੇ ਤਰ੍ਹਾਂ ਦੀ ਦੇਖੋ ਇੱਧਰ ਆ ਵੀ ਬਹੁਤ ਪ੍ਰਕਾਰ ਦੀਆਂ ਖਜੂਰਾਂ ਨੇ। ਮੰਨ ਲਓ ਵੀ ਸਮਾਨ ਤਾਂ ਹਰੇਕ ਚੀਜ਼ ਮਿਲ ਜਾਂਦੀ, ਹਰੇਕ ਚੀਜ਼ ਕੋਈ ਹੋਵੇ, ਚਾਹੇ ਉਹ ਦੇਸੀ ਤੋਂ ਦੇਸੀ ਤੇ ਵਲੈਤੀ ਤੋਂ ਵਲੈਤੀ, ਹਰੇਕ ਚੀਜ਼ ਦੁਕਾਨ ਤੇ ਮਿੱਤਰੋ ਮਿਲ ਜਾਂਦੀ ਗੋਲ ਮਾਰਕੀਟ ਦੇ ਵਿੱਚ। ਜਿਹੜੀ ਇਹ ਮੇਰੀ ਪਹਿਲਾਂ ਮਾਰਕੀਟ ਹੁੰਦੀ ਸੀ ਨਾ, ਇਹ ਬਾਹਰ ਲੱਗੀ ਹੁੰਦੀ ਪਹਿਲਾਂ, ਮੰਨ ਲਓ ਪਿਆਸਾ ਮਿੱਤਰੋ ਮਨੂਐਲ ਦੇ ਆਲੇ ਦੁਆਲੇ ਲੱਗੀ ਹੁੰਦੀ ਸੀਗੀ, ਤੇ ਹੁਣ ਇਹ ਦੁਕਾਨਾਂ ਅੰਦਰ ਮਿਲ ਗਈਆਂ। ਦੁਕਾਨਾਂ ਦੇ ਬਾਕਸ ਨੰਬਰ ਇਹਨਾਂ ਨੂੰ ਦਿੱਤੇ ਜਾਂਦੇ, ਜਿਵੇਂ ਉਹ ਦੇਖੋ ਇਹ ਉਹ ਬਾਕਸ ਨੰਬਰ ਹੈਗਾ ਚੁਤਾਲੀ ਬਾਈ ਉਹਨਾਂ ਦਾ, ਤੇ ਚੁਤਾਲੀ ਬਾਕਸ ਨੰਬਰ ਤੇ ਆ ਕੇ ਤੁਸੀਂ ਸਮਾਨ ਲੈ ਕੇ ਜਾ ਸਕਦੇ ਹੋ। ਏਦਾਂ ਹੀ ਇਕੱਲੇ ਕਰੋ ਨਾ, ਬਾਕਸ ਨੰਬਰ ਮਿਲ ਜਾਣੇ, ਸਾਰਿਆਂ ਨੂੰ ਮਿਲ ਜਾਂਦੇ ਆ। ਤੇ ਇਹਨਾਂ ਦਾ ਠੇਕਾ ਵੀ ਚੜ੍ਹਦਾ ਹੈ, ਤੇ ਇਹ ਦੁਕਾਨਾਂ ਦੀ ਆਪਣੀਆਂ ਮਤਲਬ ਵੀ ਮੁੱਲ ਨਹੀਂ, ਕਿਰਾਏ ਤੌਰ ਤੇ ਹੋਏ ਨੇ। ਸ਼ਾਇਦ ਮੈਂ ਕਹਿੰਦਾ ਮੁੱਲ ਵੀ ਦੁਕਾਨਾਂ ਹੀ ਮਿਲਦੀਆਂ ਹੁਣ।
ਪਰ ਇਦਾਂ ਮਿਲ ਜਾਂਦਾ ਹੈ ਕੰਮ ਕਰਨ ਨੂੰ। ਕਾਫੀ ਜ਼ਿਆਦਾ ਉਰੇ ਕਸਟਮਰ ਬਹੁਤ ਪੈਂਦਾ ਉਰੇ, ਮਤਲਬ ਵੀ ਕੰਮ ਬਹੁਤ ਜ਼ਿਆਦਾ ਹੁੰਦਾ ਹੈ। ਕੁਆਲਿਟੀ ਵੀ ਰੱਖਣੀ ਪੈਂਦੀ ਵਧੀਆ ਤੇ ਸਫਾਈ ਵੀ ਰੱਖਣੀ ਪੈਂਦੀ ਹੈ ਵਧੀਆ, ਕਿਉਂਕਿ ਆਹ ਪਾਸਾ ਸਾਰਾ ਜਿੰਨਾ ਖਾਣ ਪੀਣ ਵਾਲਾ ਕੰਮ ਹੈ ਸਫਾਈ ਨਾਲ ਮਿੱਤਰੋ ਚੱਲਦਾ ਉਹ। ਤੇ ਦੁਕਾਨ 'ਚ ਦੇਖ ਸਕਦੇ ਹੋ ਸਫਾਈ ਕਿੰਨੀ ਜ਼ਿਆਦਾ ਵਧੀਆ। ਸ਼ਾਇਦ ਸਾਰੀਆਂ ਦੁਕਾਨਾਂ ਇੰਨੀਆਂ ਸਾਫ਼ ਸੁਥਰੀਆਂ ਨਾ ਹੋਣ ਜਿੰਨੀਆਂ ਬਾਈ ਦੁਕਾਨ ਸਾਫ਼ ਹੈ। ਇਸ ਕਰਕੇ ਆਪਾਂ ਜਦੋਂ ਵੀ ਆਈਦਾ ਨਾ ਇਹੀ ਦੁਕਾਨ ਤੇ ਆਈਦਾ। ਤੇ ਤੁਸੀਂ ਵੀ ਜਦੋਂ ਸਮਾਨ ਲੈਣਾ ਤਾਂ ਬਾਕਸ ਚੁਤਾਲੀ ਨੰਬਰ ਤੇ ਪਹੁੰਚ ਗਏ, ਵੀਰ ਨੂੰ ਆ ਕੇ ਦੱਸਿਓ ਵੀ ਅਸੀਂ ਤੁਹਾਡਾ ਅਸੀਂ ਚੈਨਲ ਦੇਖ ਕੇ ਆਏ ਹਾਂ ਨਾਗਰਾ ਵਲੌਗਸ ਤੋਂ, ਤੇ ਤੁਹਾਨੂੰ ਡਿਸਕਾਊਂਟ ਵੀ ਕਰਨਗੇ ਇਹ। ਭਾਈ ਮਿੱਤਰੋ ਸਮਾਨ ਆਪਾਂ ਲੈ ਲਿਆ।
गया,
दादा अभी मैंने सबको बोल दिया है, अगर कोई भी कोई भी आके मेरा नाम लेके जाएगा डिस्काउंट करना है।
सही हो गया, डिस्काउंट मिल जाएगा, कोई टेंशन नहीं।
ਦੇਖੋ ਗਰੰਟਡ ਮਿੱਤਰੋ, ਗਰੰਟੀ ਪਵਾ ਦੀ ਆਪਾਂ ਨੇ, ਗਰੰਟੀ ਹੈ ਨਾ, ਬਸ ਠੀਕ ਹੈ, ਗਰੰਟੀ ਦੇ ਦਿੱਤੀ।
गारंटी है, गारंटी गारंटी है।
ਤੁਸੀਂ ਆ ਕੇ ਆਪਣਾ ਨਾਮ ਲਓ, ਤੁਹਾਨੂੰ ਸਮਾਨ ਦੇ ਵੀ ਡਿਸਕਾਊਂਟ ਦੇਣਗੇ ਬਾਈ, ਸਮਾਨ ਵੀ ਕੁਆਲਿਟੀ ਵਧੀਆ। ਓਕੇ ਦਾਦਾ ਨਮਸਤੇ ਬਾਈ। ਬੂਸ ਤੇ ਮਿੱਤਰੋ ਕਰਦੇ ਕਰਦੇ ਦੋ ਹੋ ਗਏ, ਦੇਖੋ ਆ ਦੇਖੋ ਇੱਕ ਬੂਸਾ ਹੋ ਗਿਆ ਸਮਾਨ ਦਾ ਤੇ ਇੱਕ ਆਹ ਹੋ ਗਿਆ ਸਮਾਨ।
ਹਾਂਜੀ।
ਭਾਵੇਂ ਕਿਲੋ ਕਿਲੋ ਦਾਲਾਂ ਪਵਾਈਆਂ ਫਿਰ ਵੀ ਸਮਾਨ ਖਾਸਾ ਹੋ ਜਾਂਦਾ ਘਰ ਦਾ ਸਮਾਨ।
ਹਾਂਜੀ, ਕਾਫੀ ਹੋ ਜਾਂਦਾ।
ਵੈਸੇ ਨਾ ਹੁਣ ਰੋਮ ਦੇ ਵਿੱਚ ਜਿਹੜੇ ਇਹ ਦਿਨ ਚੱਲਦੇ ਨਾ ਦਿਨਾਂ ਵਿੱਚ ਜਿਹੜਾ ਰੋਮ ਜਿਵੇਂ ਆਹ ਵਾਲੇ ਪਿਆਸੇ ਹੋ ਗਏ, ਇੱਥੇ ਨਾ ਲੋਕ ਘੱਟ ਘੁੰਮਦੇ ਫਿਰਦੇ ਆ ਕਿਉਂਕਿ ਟੂਰਿਸਟ ਲੋਕ ਜ਼ਿਆਦਾ ਆਏ ਵੇ ਆ। ਜਿਹੜੇ ਰੋਮ ਦੇ ਆਮ ਵਸਨੀਕ ਲੋਕ ਹੈ ਉਹ ਹੋਰ ਕਿਸੇ ਕੰਟਰੀ ਘੁੰਮਣ ਫਿਰਨ ਵਾਸਤੇ ਨਿਕਲ ਗਏ ਆ ਤੇ ਜ਼ਿਆਦਾ ਭੀੜ ਜਿਹੜੀ ਹੁੰਦੀ ਹੈ ਜਿਵੇਂ ਟੂਰਿਸਟ ਪਲੇਸਿਸ ਹੋ ਗਈ ਨਾ ਉੱਥੇ ਵੱਧ ਹੁੰਦੀ ਆ, ਜਾਂ ਕਲੋਜ਼ੀਅਮ ਹੋ ਗਿਆ ਜਾਂ ਹੋਰ ਵੀ ਬਹੁਤ ਇੱਦਾਂ ਦੀਆਂ ਜਗ੍ਹਾ ਹੈਗੀਆਂ ਇੱਥੇ ਟੂਰਿਸਟ ਵੱਧ ਘੁੰਮਦੇ ਆ, ਉੱਥੇ ਭੀੜ ਭੜੱਕਾ ਬਹੁਤ ਹੈ। ਪਰ ਉਹ ਓਵਰਆਲ ਰੋਮ ਦੇ ਵਿੱਚ ਤੇ ਜਿਹੜੇ ਆਮ ਲੋਕ ਰਹਿੰਦੇ ਆ ਉਹ ਜਗ੍ਹਾ ਹੁਣ ਸੁੰਨੀ ਹੋਣ ਲੱਗੀਆਂ। ਅਗਸਤ ਦਾ ਮਹੀਨਾ ਦਾ ਮਿੱਤਰੋ ਇਦਾਂ ਦਾ ਰੋਮ ਦੇ ਵਿੱਚ ਆ ਜਾਂਦਾ ਹੈ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਬਿਲਕੁਲ ਸ਼ਾਂਤ। ਲਓ ਵੀ ਘੁੰਮ ਘੁੰਮਾ ਕੇ ਮਿੱਤਰੋ ਪਹੁੰਚ ਗਏ ਫਿਰ ਆਪਾਂ ਆਪਣੀ ਗੱਡੀ ਦੇ ਕੋਲ। ਇੱਕ ਵਾਰੀ ਸਮਾਨ ਟਿਕਾ ਦਈਏ ਵਿੱਚ ਆਪਣਾ ਰੱਖ ਦਈਏ, ਵਜਨ ਖਾਸਾ ਸੀਗਾ ਸਮਾਨ ਦੇ ਵਿੱਚ। ਲਓ ਵਜਨ ਵੀ ਹੋ ਗਿਆ ਠੀਕ। ਪਾਣੀ ਗਰਮ ਤਾਂ ਨਹੀਂ ਹੋ ਗਿਆ ਗੱਡੀ ਪਿਆ ਪਿਆ ਹੈ?
ਨਹੀਂ ਜੀ, ਨਹੀਂ ਜੀ, ਠੀਕ ਹੈ ਜੀ।
ਠੀਕ ਹੈ। ਲਓ ਬਈ ਟਾਈਮ ਇੱਥੋਂ ਦੇਖੋ, ਟਾਈਮ ਹਲੇ ਡੇਢ ਵਜੇ ਹੈ ਤੇ ਆਪਣੇ ਹਲੇ ਅੱਧਾ ਘੰਟਾ ਆਪਣਾ ਹੋਰ ਪਿਆ ਹਲੇ, ਮਤਲਬ ਵੀ ਗੱਡੀ ਦਾ, ਤੇ ਅੱਧਾ ਘੰਟਾ ਆਪਣੀ ਗੱਡੀ ਇੱਥੇ ਹੋਰ ਕਿਤੇ ਪਾਰਕਿੰਗ ਦੇ ਵੀ ਖੜ ਸਕਦੀ ਆ। ਪਰ ਹੁਣ ਸਾਡੇ ਕੰਮ ਕਾਰ ਮਿੱਤਰੋ ਮੁੱਕ ਗਏ ਆ, ਗਰਮੀ ਵੀ ਤੁਹਾਨੂੰ ਪਤਾ ਕਿੰਨੀ ਹੈ ਹਨਾ, ਹੁਣ ਬੰਦਾ ਜਾਵੇ ਵੀ ਕਿੱਥੇ, ਕਿੱਥੇ ਘੁੰਮੇ, ਕਿੱਥੇ ਕੀ ਕਰੇ।
ਹਾਂਜੀ।
ਤੇ ਆਪਾਂ ਤਾਂ ਹੁਣ ਘਰ ਨੂੰ ਚੱਲਦੇ ਆ ਮਿੱਤਰੋ, ਤੇ ਘਰ ਜਾ ਕੇ ਹੁਣ ਦੋ ਤਿੰਨ ਘੰਟੇ ਰੈਸਟ ਕਰਦੇ ਆ, ਵੀ ਸ਼ਾਮ ਨੂੰ ਕੰਮ ਵੀ ਕਰਨਾ ਆਪਾਂ ਨੇ। ਤੇ ਬਾਕੀ ਉਮੀਦ ਕਰਦਾ ਤੁਹਾਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਆਪਾਂ ਇਸ ਟਾਈਮ ਰੋਮ ਪਿਆਸਾ ਵਿਤੋਰੀਓ ਮਨੂਐਲੇ ਵਿੱਚ ਘੁੰਮਦੇ ਆ। ਰੋਮ ਬਹੁਤ ਵੱਡਾ ਹੈ ਆਪਣੇ ਆਪ ਦੇ ਵਿੱਚ, ਇਹ 'ਚ ਕੋਈ ਸ਼ੱਕ ਨਹੀਂ, ਬਹੁਤ ਵੱਡਾ ਰੋਮ ਹੈ। ਜੇ ਆਪਾਂ ਨਾ ਅਸੀਂ ਇਕੱਲੇ ਇਕੱਲੇ ਪਿਆਸੇ ਘੁੰਮਣ ਦਾ ਹੀ ਵਲੌਗ ਬਣਾਉਣ ਲੱਗ ਜਾਈਏ ਤਾਂ ਇਹ ਮਿੱਤਰੋ ਬਹੁਤ ਸਮਾਂ ਲੱਗ ਜਾਣਾ, ਤੇ ਐਡਾ ਵੱਡਾ ਰੋਮ ਹੈ। ਤੇ ਸਾਡੀ ਜਿਹੜੀ ਹੁੰਦੀ ਹੈ ਵਲੌਗਿੰਗ ਦੀ ਆਪਣੀ ਗੱਲਬਾਤ ਹੁੰਦੀ ਹੈ, ਆਪਾਂ ਜੋ ਜਿੱਥੇ ਜਾਈਦਾ ਹੈ, ਜੋ ਕਰਦੇ ਆ, ਆਪਣੇ ਕੰਮਕਾਰ ਕਰਦੇ ਆ, ਜਾਂ ਕਿਤੇ ਲੱਗੇ ਕੋਈ ਛੋਟੀ ਮੋਟੀ ਇਨਫੋਰਮੇਸ਼ਨ ਲੱਗੇ, ਜਾਂ ਕਿਸੇ ਸਾਡੀ ਗੱਲ ਕਰਨ ਦੇ ਨਾਲ ਕਿਸੇ ਭੈਣ ਭਰਾ ਦਾ ਫਾਇਦਾ ਹੁੰਦਾ ਦਿਖੇ, ਜਿੱਦਾਂ ਆਪਾਂ ਦੁਕਾਨ 'ਚ ਜਾ ਕੇ ਆਏ ਆ ਵੀ ਸਮਾਨ ਉਹਨਾਂ ਦਾ ਵਧੀਆ ਕੁਆਲਿਟੀ ਦਾ ਹੁੰਦਾ ਹੈ, ਸਸਤਾ ਹੁੰਦਾ ਹੈ, ਆਪਾਂ ਉਹ ਗੱਲ ਦਾ ਵਲੌਗ ਬਣਾਉਣ ਦੇ ਵਿੱਚ ਮੈਨੂੰ ਜ਼ਿਆਦਾ ਮਤਲਬ ਚੰਗਾ ਲੱਗਦਾ। ਉਸ ਉਸ ਤਰ੍ਹਾਂ ਦੇ ਆਪਾਂ ਵਲੌਗ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਤੁਸੀਂ ਪਿਆਰ ਵੀ ਦਿੰਦੇ ਹੋ, ਹੁੰਗਾਰਾ ਵੀ ਕਰਦੇ ਹੋ, ਸਪੋਰਟ ਵੀ ਕਰਦੇ ਹੋ, ਤੁਹਾਡਾ ਵੀ ਸਾਰਿਆਂ ਬਹੁਤ ਬਹੁਤ thanks, ਧੰਨਵਾਦ। ਜੇ ਅੱਜ ਦਾ ਵਲੌਗ ਵੀ ਪਸੰਦ ਆਇਆ ਤਾਂ ਮਿੱਤਰੋ ਇਹਨੂੰ ਵੀ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਆਪਣੇ ਚੈਨਲ ਸਬਸਕ੍ਰਾਈਬ ਵੀ ਕਰਿਓ ਜੇ ਹਾਲੇ ਤੱਕ ਨਹੀਂ ਕੀਤਾ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਦੇ ਹਾਂ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।